ਬਿੱਤੀ 10 ਸਤੰਬਰ ਨੂੰ ਕਪੂਟਲਾ ਰੋਡ ਕੋਲ ਇੱਕ ਪੂਰਤਵ ਵਿਕੇਗ ਵਿਅਕਤੀ ਦੀ ਲਾਸ਼ ਬਰੰਗ ਹੋਈ ਸੀ ਜਿਸ ਨੂੰ ਕਪੂਟਲਾ ਪੁਲਿਸ ਨੇ ਹੱਲ ਕਰਦੇ ਹੋਏ ਇਸ ਕੇਸ ਦਾ ਪਤਾ ਲੱਗਾ ਕਿ ਇਹ ਬਲਾਈਡ ਮਰਡਰ ਕੀਤਾ ਗਿਆ ਸੀ ਔਰ ਇਸ ਸੰਬੰਧ ਵਿੱਚ ਤਿੰਨ ਵਿਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਦਾ ਜਰਗਰੀ ਚਰਦੇ ਆਪਾਂ ਕਪੂਟਲਾ ਫੇਸ ਕਾਨਫਰੰਸ ਕਰਨ ਜਾ ਰਹੇ ਆ ਜੇ ਇਹਦੇ ਵਿੱਚ ਕਪੂਤਰਾ ਪੁਲਿਸ ਨੂੰ ਸਾਡੇ ਸ੍ਰੀ ਗੌਰਵ ਪੁਰਾਜੀ ਦੇ ਮੈਂਬਰ ਮਾਈਟ ਬਹੁਤ ਵੱਡੀ ਕਾਂਡ ਜਾਂਚ ਲਈ ਹੈ ਉਹਨੂੰ ਇੱਕ ਵਧੀਆ ਮਰਡਰ ਜਿਹੜਾ ਹੈਗਾ ਅਸੀਂ ਪੇਸ਼ ਕੀਤਾ ਐਫ ਆਈ ਆਰ ਨੰਬਰ 203 ਸੀਗੀ ਜਿਹੜੀ 10 9 25 ਨੂੰ ਅਸੀਂ ਦਰਜ ਕੀਤੀ ਸੀ ਬੇਸਿਕਲੀ ਇਹਦੇ ਵਿੱਚ ਇੱਕ ਸਾਨੂੰ ਅਨਡੈਂਟਿਫਾਈਡ ਬਾਡੀ ਜਿਹੜੀ ਸੀਗੀ ਆ일ਾ ਫਾਰਸ ਦੇ ਨਾਲ ਆ ਕੇ ਮਿਲੀ ਸੀਗੀ ਔਰ ਬਾਡੀ ਨੂੰ ਜਿਹੜਾ ਅਸੀਂ ਜਦੋਂ ਜਾ ਕੇ ਮੌਕੇ ਤੇ ਵੇਖਿਆ ਤੇ ਉਹਦੀ ਸ਼ਨਾਖਤ ਜਿਹੜੀ ਸੀਗੀ ਇਹ ਆਮ ਇੱਕ ਗੁੱਜਰ ਵਾਲੋਂ ਹੋਈ ਹੈ ਜਿਹੜਾ ਕਿ ਚਿੱਟੀ ਦਾ ਰਹਿਣ ਵਾਲਾ ਸੀ ਜਦੋਂ ਇਹਦੀ ਫੋਦਰ ਇਨਵੈਸਟੀਗੇਸ਼ਨ ਕੀਤੀ ਦੀ ਐਫਆਈਆਰ ਦਰਜ ਕਰਕੇ ਅਸੀਂ ਜਿਹੜੀ ਸੀਗੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਇਹਦੇ ਵਿੱਚ ਕੁਝ ਪਹਿਲੂ ਜਿਹੜੇ ਐਸੇ ਸਾਨੂੰ ਮਿਸਿੰਗ ਲਿੰਕ ਲੱਗੇ ਕਿ ਜਿਹੜਾ ਸੀਗਾ ਇਹਦਾ ਜੋ ਐਫਆਈਆਰ ਦੇ ਵਿੱਚ ਵਰਜਨ ਸੀਗਾ ਉਹ ਨਾਲ ਮੈਚ ਨਹੀਂ ਸੀ ਕਰ ਰਹਾ ਆਪਣੇ ਨਾਲ ਸੋ ਇਸ ਇਨਵੈਸਟੀਗੇਸ਼ਨ ਨੂੰ ਫੋਦਰ ਅੱਗੇ ਕਰਦੇ ਹੋਏ ਅਸੀਂ ਹਿਊਮਨ ਸਰਸਸ ਦੇ ਰਾਹੀਂ ਔਰ ਟੈਕਨੀਕਲ ਐਨਾਲਾਈਸਿਸ ਦੇ ਥਰੂ ਅਸੀਂ ਜਿਹੜਾ ਜੀ ਹੈ ਇੱਕ ਬੰਦਾ ਰਮਨਦੀਪ ਸਿੰਘ ਰਮਾ ਜਿਹੜਾ ਦੁਰਜੀ ਦਾ ਸੀਗਾ ਉਹਨੂੰ ਅਸੀਂ ਜਿਹੜਾ ਪਿੰਪੁਆਇੰਟ ਕੀਤਾ ਔਰ ਇਹਦੇ ਤੇ ਅਸੀਂ ਪਾਸੋਂ ਸਾਨੂੰ ਇਹਨੂੰ ਡ੍ਰਿਫਟ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਭ ਤੋਂ ਆਸਦਈ ਹੈ ਔਰ ਇਹਦੀ ਪੁੱਛ ਕੇ ਜਰਾਨੇ ਨੇ ਇਹ ਗੱਲ ਮੰਨੀ ਹੈ ਕਿ ਇਹਨੇ ਜਿਹੜਾ ਹੈਗਾ ਇਹ ਦੋ ਬੰਦੇ ਹੋਰ ਸੀਗੇ ਯਾਕੂਬ ਅਲੀਆ ਸੈਫ ਅਲੀ ਸੈਫ ਅਲੀ ਇਹੀ ਹੈ ਜਿਹੜਾ ਸਾਡਾ ਮਦਾਈ ਹੈ ਇਸ ਕਦਮੇ ਦਾ ਉਹਦੇ ਨਾਲ ਰਲ ਕੇ ਉਹਦੇ ਨਾਲ ਕਾਨਫਰੈਂਸਿੰਗ ਕਰਕੇ ਇਹ ਜਿਹੜਾ ਨਵਾਲਾ ਸੀਗਾ ਮਾਮ ਗੁਜਰ ਸੀਗਾ ਉਹਦਾ ਮਰਡਰ ਕੀਤਾ ਸੀਗਾ ਇਹਨਾਂ ਨੇ ਔਰ ਇਸ ਜਿਹੜੇ ਵਾਦ ਦਾ ਵਿੱਚ ਵਰਤਿਆ ਗਿਆ ਬਰਾਮਦ ਸਤਿਆਰ ਵੀ ਅਸੀਂ ਬਰਾਮਦ ਕਰ ਲਿਆ ਔਰ ਇਹ ਜਿਹੜੀਆਂ ਦੇ ਜਿਹੜੀ ਹੈਗੇ ਅੱਜ ਰਿਮਾਂਡ ਲੈ ਕੇ ਆਨ ਤਾਂ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਵਾਨੀ ਲੈ ਜਾਇਆ ਗਿਆ ਇਹਦੇ ਦਾ 3 ਦਿਨ ਦਾ ਰਿਮਾਂਡ ਚਲਿਆ ਸੀਗਾ ਦੇਸੀਕਲੀ ਜਿਹੜੀ ਵਜ੍ਹਾ ਰஞ்சிਸ਼ਾਣਾ ਦੀ ਇਹ ਸੀਗੀ ਕਿ ਦਾ ਬ੍ਰਦਰ ਸੀਗਾ ਇਹ ਦਾ ਪਿਛਲਾ ਝਗੜਾ ਹੋਇਆ ਸੀਗਾ ਜਿਹਦੇ ਵਿੱਚ ਕੁਝ ਪੈਸੇ ਇਹਨੇ ਜਿਹੜੇ ਸੀਗੇ ਆਪਣੇ ਕਮਿਊਨਿਟੀ ਦੇ ਲੋਕਾਂ ਨੂੰ ਉਹਨਾਂ ਨੂੰ ਦੇਣੇ ਸੀਗੇ ਔਰ ਉਹ ਇਹਨੂੰ ਤੰਗ ਪ੍ਰੇਸ਼ਾਨ ਕਰਦੇ ਸੀਗੇ ਸੋ ਇਹਦੇ ਮਾਈਂਡ ਦੇ ਵਿੱਚ ਇਹ ਸੀਗਾ ਕਿ ਜੇ ਮੇਰੇ ਬ੍ਰਦਰ ਦਾ ਮਾਰਡਰ ਹੋ ਜੇ ਜਾ ਇਹਨੂੰ ਕਿਤੇ ਕਰ ਦਿੱਤਾ ਜਦੋਂ ਬੰਦਾ ਹੀ ਮਰ ਗਿਆ ਤਾਂ ਫਿਰ ਮੈਂ ਪੈਸੇ ਦੇਣ ਤੋਂ ਜਿਹੜਾ ਹੈਗਾ ਵਾ ਛੁਟਕਾਰਾ ਪਾ ਲਾਂਗਾ ਸੋ ਇਸ મત ਕਿ ਨੀਅਤ ਦੇ ਨਾਲ ਇਹਨੇ ਆਪਣੇ ਜਿਹੜਾ ਰਿਸ਼ਤੇਦਾਰ ਹੈਗਾ ਯੂਕੂਬ阿里 ਉਹਦੇ ਨਾਲ ਮਿਲ ਕੇ ਔਰ ਰਮਨਦੀਪ ਰੰਮੇ ਨੂੰ ਹਾਇਰ ਕਰਕੇ ਇਹ ਜਿਹੜਾ ਮर्डर ਜਿਹੜਾ ਹੈਗਾ ਕੀਤਾ ਤੇ ਇਸ ਤਰੀਕੇ ਨਾਲ ਸੀ ਇਹਨਾਂ ਕੰਨਾ ਬੰਦਿਆਂ ਨੂੰ ਫ੍ਰਿਕਸ਼ਨ ਕਰਕੇ ਔਰ ਇਹਦੇ ਬਾਅਦ ਦਾ ਪੁਚ ਵਿੱਚ ਪਤਾ ਗਿਆ ਵਪਰਨਦ ਕੇ ਸਾਡੇ ਐਸ ਐਚ ਓ सदर ਡੀ ਐਸ ਪੀ ਸਿਟੀ ਔਰ ਐਸ ਆਈ ਐਰ ਟੀਮ ਨੇ ਬਹੁਤ ਵੱਡੀ ਸਮਝਾ ਰਮਨਦੀਪ ਜਿਹੜਾ ਕੰਮ ਕੀਆ